ਕੌਣ ਹੈ jujhar singh, ਜਿਸ ਦੇ ਇੱਕ ਥੱਪੜ ਨੇ ਉਸਦੇ ਵਿਰੋਧੀ ਖਿਡਾਰੀ ਦੇ ਪੈਰ ਪੱਟ ਦਿੱਤੇ? ਇਹ ਕਿਹੜੀ ਖੇਡ ਆ, ਮੁਕਾਬਲਾ ਕਿੱਥੇ ਹੋਇਆ ਸੀ, ਇਹ ਖੇਡ ਕਿਵੇਂ ਖੇਡੀ ਜਾਂਦੀ ਆ ਤੇ jujhar singh ਦਾ ਪਿਛੋਕੜ ਕੀ ਆ, ਇਸ ਦੇ ਬਾਬਤ ਆਪਾਂ ਵੀਡੀਓ ਦੇ ਵਿੱਚ ਵਿਸਤਾਰ ਨਾਲ ਗੱਲਬਾਤ ਕਰਾਂਗੇ। ਤੁਸੀਂ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਣਾ। ਤੇ jujhar singh ਪਹਿਲਾ ਸਿੱਖ ਤੇ ਪਹਿਲਾ ਭਾਰਤੀ ਇਸ ਖੇਡ ਦਾ ਚੈਂਪੀਅਨ ਬਣ ਚੁੱਕਿਆ ਹੈ। ਦੱਸ ਦਿੰਦੇ ਹਾਂ ਕਿ ਆਬੂ ਧਾਬੀ ਦੇ ਵਿੱਚ jujhar singh Dhillon ਨੇ ਪਾਵਰ ਸਲੈਪ ਲੀਗ ਦੇ ਮੰਚ ਤੇ ਭਾਰਤ ਤੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ। jujhar singh Dhillon ਨੇ ਮੁਕਾਬਲੇ ਨੂੰ ਯਾਦਗਾਰ ਬਣਾ ਦਿੱਤਾ। ਆਪਣੇ ਪਹਿਲੇ ਹੀ ਮੈਚ ਦੇ ਵਿੱਚ ਜ਼ਬਰਦਸਤ ਜਿੱਤ ਹਾਸਲ ਕੀਤੀ ਤੇ ਆਪਣੀ ਤਾਕਤ ਅਤੇ ਆਤਮ ਵਿਸ਼ਵਾਸ ਦੇ ਨਾਲ ਦਰਸ਼ਕਾਂ ਦਾ ਦਿਲ ਜਿੱਤ ਲਿਆ। ਇਹ ਮੁਕਾਬਲਾ ਆਬੂ ਧਾਬੀ ਸ਼ਡਿਊਲ ਵੀਕ ਦੇ ਤਹਿਤ ਆਯੋਜਿਤ ਪਾਵਰ ਸਲੈਪ 16 ਇਵੈਂਟ ਦਾ ਹਿੱਸਾ ਸੀ, ਜੋ 24 ਅਕਤੂਬਰ ਨੂੰ ਸਪੇਸ 42 ਐਰੀਨਾ ਦੇ ਵਿੱਚ ਆਯੋਜਿਤ ਕੀਤਾ ਗਿਆ ਸੀ। ਮੁਕਾਬਲੇ ਦੇ ਵਿੱਚ ਉਸਨੇ ਤੀਜੇ ਰਾਊਂਡ ਦੇ ਵਿੱਚ ਆਪਣੇ ਰੂਸੀ ਵਿਰੋਧੀ ਨੂੰ ਇੱਕ ਹੀ ਥੱਪੜ ਦੇ ਨਾਲ ਬਾਹਰ ਕਰ ਦਿੱਤਾ। ਜੁਝਾਰ ਅਤੇ ਗਲੂਸ਼ਕਾ ਦੇ ਵਿਚਕਾਰ ਸਿੱਕੇ ਦੇ ਨਾਲ ਟਾਸ ਕੀਤਾ ਗਿਆ। ਗਲੂਸ਼ਕਾ ਨੇ ਟਾਸ ਜਿੱਤ ਲਿਆ ਤੇ ਪਹਿਲਾ ਥੱਪੜ ਮਾਰਿਆ। jujhar singh ਇੱਕ ਕਦਮ ਪਿੱਛੇ ਹਟ ਗਿਆ ਤੇ ਫਿਰ ਜੁਝਾਰ ਨੇ ਗਲੂਸ਼ਕਾ ਨੂੰ ਥੱਪੜ ਮਾਰਿਆ, ਪਰ ਗਲੂਸ਼ਕਾ ਹਿੱਲਿਆ ਤੱਕ ਨਹੀਂ। ਪਹਿਲੇ ਰਾਊਂਡ ਦੇ ਵਿੱਚ ਜੁਝਾਰ ਨੂੰ 9 ਅੰਕ ਮਿਲੇ, ਜਦੋਂ ਕਿ ਗਲੂਸ਼ਕਾ ਨੂੰ 10 ਅੰਕ ਮਿਲੇ। ਦੂਜੇ ਰਾਊਂਡ ਦੇ ਵਿੱਚ ਗਲੂਸ਼ਕਾ ਦੇ ਥੱਪੜ ਨੇ ਜੁਝਾਰ ਦੀ ਅੱਖ ਨੂੰ ਜ਼ਖਮੀ ਕਰ ਦਿੱਤਾ ਤੇ ਗਲੂਸ਼ਕਾ ਦੇ ਥੱਪੜ ਨੂੰ ਫਾਉਲ ਮੰਨਿਆ ਗਿਆ। ਜੁਝਾਰ ਦੇ ਕੋਚ ਨੇ ਰੁਮਾਲ ਦੇ ਨਾਲ ਉਸ ਦੀ ਅੱਖ ਨੂੰ ਸਾਫ਼ ਕੀਤਾ ਤੇ ਮਲਮ ਲਗਾਈ, ਪਰ ਕੋਚ ਨੇ ਜੋ ਕਿਹਾ ਉਸਨੇ ਪੂਰੀ ਗੇਮ ਨੂੰ ਹੀ ਬਦਲ ਦਿੱਤਾ। ਕੋਚ ਨੇ ਕਿਹਾ ਕਿ ਤੂੰ ਠੀਕ ਹੈ, ਤੂੰ ਪੰਜਾਬੀ ਆ। ਤਾਂ ਫਿਰ jujhar singh ਨੇ ਆਪਣੀ ਮੁੱਛਾਂ ਨੂੰ ਮਰੋੜਦਿਆਂ ਹੋਇਆਂ ਪੰਜਾਬੀ ਦੇ ਵਿੱਚ ਕਿਹਾ, ਨਹੀਂ ਜਾਣ ਦਿੰਦਾ ਹੁਣ ਮੈਂ ਤੈਨੂੰ, ਖੜ ਜਾ ਦੱਸਦਾ ਮੈਂ ਤੈਨੂੰ। ਤੀਜੇ ਦੌਰ ਦੇ ਵਿੱਚ ਗਲੂਸ਼ਕਾ ਨੇ ਜੁਝਾਰ ਨੂੰ ਥੱਪੜ ਮਾਰਿਆ, ਪਰ ਜੁਝਾਰ ਹਿੱਲਿਆ ਤੱਕ ਨਹੀਂ, ਜਿਸ ਦੇ ਨਾਲ ਉਸ ਨੂੰ 10 ਅੰਕ ਮਿਲੇ। ਤੀਜੇ ਦੌਰ ਦੇ ਵਿੱਚ ਆਖਰੀ ਥੱਪੜ ਦੇ ਵਿੱਚ ਜੁਝਾਰ ਦੇ ਥੱਪੜ ਨੇ ਗਲੂਸ਼ਕਾ ਨੂੰ ਪੂਰੀ ਤਰ੍ਹਾਂ ਹਿਲਾ ਦਿੱਤਾ, ਜਿਸ ਦੇ ਨਾਲ ਜੁਝਾਰ ਦੇ ਕੁੱਲ ਅੰਕ 29 ਹੋ ਗਏ, ਜਦੋਂ ਕਿ ਗਲੂਸ਼ਕਾ ਦੇ ਕੁੱਲ ਅੰਕ 27 ਰਹਿ ਗਏ ਤੇ jujhar singh ਨੂੰ ਜਿੱਤ ਹਾਸਲ ਹੋਈ। ਜਿੱਤਣ ਤੋਂ ਬਾਅਦ jujhar singh ਦੇ ਅੱਖਾਂ ਦੇ ਵਿੱਚ ਪਾਣੀ ਸੀ। ਆਡੀਅੰਸ ਪੰਜਾਬੀ ਗੀਤਾਂ ਦੇ ਉੱਪਰ ਨੱਚਦੀ ਹੋਈ ਨਜ਼ਰ ਆ ਰਹੀ ਸੀ ਤੇ jujhar singh ਵੀ ਸਿੱਧੂ ਮੂਸੇਵਾਲੇ ਦੇ ਵਾਂਗੂ ਥਾਪੀਆਂ ਮਾਰਦਾ ਨਜ਼ਰ ਆਇਆ। jujhar singh ਦਾ ਜੋ ਜਨਮ ਆ ਉਹ ਚਮਕੌਰ ਸਾਹਿਬ ਯਾਨੀ ਕਿ ਰੋਪੜ ਦੇ ਵਿੱਚ ਹੋਇਆ ਸੀ। ਉਹ ਪਾਵਰ ਸਲੈਪ ਅਤੇ ਮਿਕਸਡ ਮਾਰਸ਼ਲ ਆਰਟਸ ਖੇਡਦਾ ਹੈ। jujhar singh ਪਹਿਲਾਂ ਪਾਵਰ ਸਲੈਪ ਇੰਡੀਅਨ ਚੈਂਪੀਅਨ ਬਣਿਆ ਸੀ। ਉਸਨੇ ਬੇਲਾ ਦੇ ਜੋ ਬਾਬਾ ਅਜੀਤ ਸਿੰਘ jujhar singh ਮੈਮੋਰੀਅਲ ਕਾਲਜ ਤੋਂ ਗ੍ਰੈਜੂਏਸ਼ਨ ਤੱਕ ਦੀ ਆਪਣੀ ਪੜ੍ਹਾਈ ਕੀਤੀ। ਇੱਕ ਗਰੀਬ ਪਰਿਵਾਰ ਦੇ ਵਿੱਚ ਉਹ ਵੱਡਾ ਹੋਇਆ। ਉਸਦੇ ਪਿਤਾ ਵੀ ਕਬੱਡੀ ਖੇਡਦੇ ਸਨ। ਇੱਕ ਇੰਟਰਵਿਊ ਦੇ ਵਿੱਚ jujhar singh ਨੇ ਦੱਸਿਆ ਸੀ ਕਿ ਉਸਦੇ ਪਰਿਵਾਰ ਦੀ ਜੋ ਵਿੱਤੀ ਸਥਿਤੀ ਆ ਉਹ ਮਾੜੀ ਆ। ਇਸ ਦੇ ਬਾਵਜੂਦ ਵੀ ਉਸਦੇ ਮਾਪਿਆਂ ਨੇ ਇਹ ਯਕੀਨੀ ਬਣਾਇਆ ਕਿ ਉਸਨੂੰ ਕਦੇ ਵੀ ਕਿਸੇ ਚੀਜ਼ ਦੀ ਕਮੀ ਨਾ ਹੋਵੇ। ਉਸਦੇ ਸੁਪਨਿਆਂ ਨੂੰ ਪੂਰਾ ਕੀਤਾ ਤੇ ਉਸ ਸੁਪਨਿਆਂ ਦੇ ਕਰਕੇ ਹੀ ਇਸ ਖੇਡ ਦੇ ਵਿੱਚ ਸ਼ਾਮਲ ਹੋਇਆ। ਉਸਨੇ ਮਿਕਸਡ ਮਾਰਸ਼ਲ ਆਰਟਸ ਦਾ ਵੀ ਅਭਿਆਸ ਕੀਤਾ ਤੇ ਮਿਕਸਡ ਮਾਰਸ਼ਲ ਆਰਟਸ ਦੇ ਵਿੱਚ ਵਿਸ਼ਵ ਚੈਂਪੀਅਨ ਸੀ। jujhar singh ਨੇ ਖੁਲਾਸਾ ਕੀਤਾ ਕਿ ਉਸਨੇ 2017 ਦੇ ਵਿੱਚ ਮਿਕਸਡ ਮਾਰਸ਼ਲ ਆਰਟਸ ਦੇ ਵਿੱਚ ਹਿੱਸਾ ਲਿਆ ਸੀ। ਉਸਦੇ ਪਿਤਾ ਨੇ ਦੱਸਿਆ ਕਿ ਉਹ ਹਜੇ ਵੀ ਘੱਟ ਤਿਆਰ ਸੀ, ਪਰ ਉਸਦੀ ਮਾਂ ਨੇ ਉਸ ਨੂੰ ਇਸ ਖੇਡ ਨੂੰ ਅੱਗੇ ਵਧਾਉਣ ਦੇ ਲਈ ਉਤਸ਼ਾਹਿਤ ਕੀਤਾ। 2017 ਦੇ ਵਿੱਚ ਇਸ ਖੇਡ ਦੇ ਵਿੱਚ ਵਿਸ਼ਵ ਚੈਂਪੀਅਨ ਸੀ। ਦੁਨੀਆ ਦਾ ਪਹਿਲਾ ਸਿੱਖ ਤੇ ਪਹਿਲਾ ਭਾਰਤੀ ਸਲੈਪ ਫਾਈਟਰ ਮੰਨਿਆ ਜਾ ਰਿਹਾ ਹੈ ਜੋ jujhar singh। ਹੁਣ ਜਾਣਦੇ ਹਾਂ ਕਿ ਜੋ ਪਾਵਰ ਸਲੈਪ ਗੇਮ ਆ ਜਾਂ ਇਹ ਖੇਡ ਆ, ਇਹ ਕੀ ਆ। ਪਾਵਰ ਸਲੈਪ ਇੱਕ ਨਵਾਂ ਪਰ ਤੇਜ਼ੀ ਦੇ ਨਾਲ ਪ੍ਰਸਿੱਧ ਹੋ ਰਹੀ ਖੇਡ ਆ। ਇਸ ਨੂੰ UFC ਦੇ ਪ੍ਰਧਾਨ ਡਾਨਾ ਵਾਈਟ ਨੇ ਪ੍ਰਸਿੱਧ ਬਣਾਇਆ। ਇਸ ਖੇਡ ਦੇ ਵਿੱਚ ਦੋ ਖਿਡਾਰੀ ਵਾਰੀ-ਵਾਰੀ ਦੇ ਨਾਲ ਖੁੱਲ੍ਹੇ ਹੱਥਾਂ ਦੇ ਨਾਲ ਇੱਕ ਦੂਜੇ ਨੂੰ ਥੱਪੜ ਮਾਰਦੇ ਨੇ। ਕੌਣ ਪਹਿਲਾਂ ਮਾਰੇਗਾ ਇਹ ਸਿੱਕੇ ਨੂੰ ਉਛਾਲ ਕੇ ਤੈਅ ਕੀਤਾ ਜਾਂਦਾ ਹੈ। ਮੁਕਾਬਲੇ ਆਮ ਤੌਰ ਤੇ 3 ਰਾਊਂਡ ਦੇ ਵਿੱਚ ਹੁੰਦੇ ਨੇ, ਜਦੋਂ ਕਿ ਖਿਤਾਬੀ ਮੈਚ 5 ਰਾਊਂਡ ਤੱਕ ਵੀ ਚਲੇ ਜਾਂਦੇ ਨੇ। ਸੁਰੱਖਿਆ ਦੇ ਲਈ ਖਿਡਾਰੀਆਂ ਨੂੰ ਮਾਊਥ ਗਾਰਡ ਅਤੇ ਕੰਨਾਂ ਦੇ ਵਿੱਚ ਜੋ ਰੂੰ ਆ ਜਾਂ ਜੋ ਇੱਕ ਗਾਰਡ ਹੁੰਦਾ ਹੈ ਉਹ ਪਹਿਨਣਾ ਜ਼ਰੂਰੀ ਹੁੰਦਾ ਹੈ। ਪਰ ਹਾਲਾਂਕਿ ਲਗਾਤਾਰ ਸਿਰ ਦੇ ਉੱਪਰ ਵਾਰ ਹੋਣ ਦੇ ਕਰਕੇ ਇਸ ਖੇਡ ਨੂੰ ਲੈ ਕੇ ਵੀ ਕਾਫੀ ਵਿਵਾਦ ਰਹੇ ਨੇ ਤੇ ਜਿੱਤਣ ਤੋਂ ਬਾਅਦ jujhar singh ਨੇ ਆਪਣੇ ਇੰਸਟਾਗ੍ਰਾਮ ਦੇ ਉੱਪਰ ਤੇ ਆਪਣੇ ਫੇਸਬੁੱਕ ਦੇ ਉੱਪਰ ਵੀਡੀਓ ਪਾ ਕੇ ਧੰਨਵਾਦ ਵੀ ਕੀਤਾ ਹੈ, ਆਪਣੀ ਖੁਸ਼ੀ ਵੀ ਜ਼ਾਹਿਰ ਕੀਤੀ ਹੈ ਤੇ ਆਪਣੇ ਕੋਚ ਤੇ ਜਿਸ ਨੇ ਉਹਨੂੰ ਸਪੋਰਟ ਕੀਤਾ ਸਭ ਦਾ ਉਸਨੇ ਧੰਨਵਾਦ ਕੀਤਾ ਹੈ। ਧੰਨਵਾਦ।